ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਬਲੱਡ ਕੈਂਪ ਲਗਾਏ ਜਾ ਰਹੇ ਨੇ, ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਲੱਡ ਕੈਂਪ ਲਗਾਏ ਜਾ ਰਹੇ ਨੇ। ਤੇ ਅੱਜ ਗੱਲ ਕਰੀਏ ਜਲੰਧਰ ਦੇ ਸਿਟੀ ਇੰਸਟੀਚਿਊਟ ਦੇ ਵਿੱਚ ਕਿਹੜੇ ਹੈ ਸਟੂਡੈਂਟ ਵੱਲੋਂ ਕਿਹੜਾ ਬਲੱਡ ਦਾਨ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਹ ਅਲੱਗ-ਅਲੱਗ ਭਾਵੇਂ ਟੀਚਰ ਹੈ ਤੇ ਭਾਵੇਂ ਸਟੂਡੈਂਟ ਹੈਗੇ ਨੇ, ਉਹਨਾਂ ਵੱਲੋਂ ਕਿਹੜਾ ਖੂਨਦਾਨ ਆਪਣਾ ਅ, ਵੱਲ- ਅ, ਦਿੱਤਾ ਜਾ ਰਿਹਾ ਲਾਲਾ ਜੀ ਦੀ ਯਾਦ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿਟੀ ਇੰਸਟੀਚਿਊਟ ਦੇ ਵਿੱਚ ਕਿਹੜੇ ਇਹ ਸਕੂ ਕਾਲਜ ਦੇ ਬੱਚਿਆਂ ਵੱਲੋਂ ਕਿਹੜਾ ਵਾ ਖੂਨਦਾਨ ਦਿੱਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਿਟੀ ਇੰਸਟੀਚਿਊਟ ਦੇ ਇਹ ਕੈਂਪਸ ਦੀਆਂ ਦਿਖਾ ਰਹੇ ਹਾਂ, ਕਿੱਥੇ ਇਹ ਸਟੂਡੈਂਟ ਅਲੱਗ-ਅਲੱਗ ਸਟੂਡੈਂਟ ਕਿਹੜੇ ਆ ਕੇ, ਭਾਵੇਂ ਇਹ ਕੁੜੀਆਂ ਹੋਣ ਤੇ ਭਾਵੇਂ ਮੁੰਡੇ ਹੋਣ, ਉਹ ਵੀ ਫਰੰਟ ਤੇ ਆ ਕੇ ਕਿਹੜਾ ਬਲੱਡ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਹ ਇਹ ਤਸਵੀਰਾਂ, ਡਾਕਟਰ ਸਾਹਿਬ ਜੋ ਆਪਣੀ ਟੀਮ ਦੇ ਨਾਲ ਲੈ ਕੇ ਕਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ। ਸਾਡੇ ਨਾਲ ਸਟੂਡੈਂਟ, ਕੀ ਨਾਮ ਹੈ ਤੁਹਾਡਾ?
ਸਰ ਜੀ, ਸਿਦਕਪ੍ਰੀਤ ਕੌਰ।
ਕਿੱਦਾਂ ਲੱਗ ਰਿਹਾ, ਪਹਿਲੀ ਵਾਰ ਦੇ ਰਹੇ ਹੋ?
ਹਾਂਜੀ।
ਕਿੱਦਾਂ ਲੱਗ ਰਿਹਾ ਹੈਗਾ ਬਲੱਡ ਦੇ?
ਬਹੁਤ ਵਧੀਆ ਲੱਗਦਾ ਪਿਆ। ਪਹਿਲਾਂ ਤਾਂ ਉਹਨਾਂ ਜਦੋਂ ਸੂਈ ਘੁਸਾਈ ਥੋੜ੍ਹੀ ਪੀੜ ਹੋਈ ਸੀ, ਪਰ ਹੁਣ ਵਧੀਆ।
ਜੀ, ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ?
ਅਤੇ ਇਹਦੇ 'ਚ ਕੋਈ ਐਡਾ ਔਖਾ ਕੰਮ ਵੀ ਨਹੀਂ ਹੈਗਾ ਅਤੇ ਉੱਤੋਂ ਫਰੀ ਕੁਛ ਫਰੂਟਸ ਜੂਸ ਵੀ ਮਿਲਦਾ।
ਜੀ, ਫ੍ਰੀ ਦੇ ਵਿੱਚ ਇੰਜੋਏ ਕਰਨਾ ਪਿਆ।
ਹਾਂਜੀ। ਹਾਂਜੀ, ਪੂਰਾ ਇੰਜੋਏਮੈਂਟ ਹੈ। ਆਪਾਂ ਤਾਂ ਕਲਾਸਾਂ ਛੱਡ ਕੇ ਆਏ ਹਾਂ, ਪਰ ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਪਹਿਲੀ ਵਾਰ ਦੋਗੇ, ਇੱਦਾਂ ਹੀ ਦਿੰਦੇ ਰਹੋਗੇ?
ਜੀ ਬਿਲਕੁਲ, ਦਿੰਦੇ ਰਵਾਂਗੇ ਹਰ ਸਾਲ ਇੱਕ ਬੈਗ।
ਹਰ ਸਾਲ ਦੇ?
ਬਿਲਕੁਲ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਹੋਰ ਵੀ ਹੈ। ਕੀ ਨਾਮ ਹੈ ਤੁਹਾਡਾ?
ਅੰਮ੍ਰਿਤ ਕੌਰ।
ਅੰਮ੍ਰਿਤ ਕੌਰ, ਪਹਿਲੀ ਵਾਰ ਦੇ ਰਹੇ ਹੋ? ਪਹਿਲੀ ਵਾਰ ਦੇ ਰਹੇ ਹੋ?
ਹਾਂਜੀ ਹਾਂਜੀ।
ਕਿੱਦਾਂ ਲੱਗ ਰਿਹਾ ਹੈਗਾ ਪਹਿਲੀ?
ਵਧੀਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਯੂਥ ਨੂੰ?
ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਆ।
ਜੀ
ਹਾਂਜੀ, ਦੂਜਿਆਂ ਦੀ ਲਾਈਫ ਬਚਾਉਣ ਲਈ ਇਹ ਬਹੁਤ ਵਧੀਆ ਸਟੈਪ ਆ।
ਜੀ।
ਹਾਂਜੀ।
ਕੀ ਇਹ ਕਿੱਦਾਂ ਲੱਗਿਆ ਕਦੋਂ ਦੇਣ ਵਾਲੇ ਉਦੋਂ ਅ, ਹਾਂ ਵੀ ਮਨ ਦੇ ਵਿੱਚ ਕੋਈ ਖੋਬ ਆਇਆ, ਹਾਂ ਵੀ ਮੈਂ ਬਲੱਡ ਦੇਵਾਂਗੀ, ਇਹ ਮੇਰੇ ਕੀ ਹੋਏਗਾ, ਇਸ ਦੇ ਮਾਪਿਓ ਨਾਲ ਨਾਲ ਗੱਲਬਾਤ ਹੋਈ ਸੀ ਕੋਈ?
ਨਹੀਂ ਨਹੀਂ, ਆਪਣੀ ਮਰਜ਼ੀ ਨਾਲ ਹੀ ਦਿੱਤਾ ਆ।
ਇੱਦਾਂ ਹੀ ਦਿੰਦੇ ਰਹੋਗੇ?
ਹਾਂਜੀ, ਮੇਰੇ ਫਾਦਰ ਨੂੰ ਬਹੁਤ ਵਧੀਆ ਲੱਗੂਗਾ ਕਿ ਮੈਂ ਖੂਨਦਾਨ ਕੀਤਾ ਆ। ਹਾਂਜੀ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਹੋਰ ਵੀ ਆਪਾਂ ਸਟੂਡੈਂਟ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਸਾਡੇ ਨਾਲ ਹੋਰ ਵੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਸਿੰਘ।
ਅਰਸ਼ਦ ਜੀ, ਪਹਿਲੀ ਵਾਰ ਦੇ ਰਹੇ ਹੋ?
ਹਾਂਜੀ।
ਕਿੱਦਾਂ ਲੱਗ ਰਿਹਾ?
ਅੱਛਾ ਲੱਗ ਰਿਹਾ।
ਕੀ ਕਹਿਣਾ ਚਾਹੋਗੇ ਬਾਕੀ ਯੂਥ ਨੂੰ ਵੀ, ਕਹਿਣਾ ਚਾਹੋ ਕੀ ਕਹਿਣਾ ਚਾਹੋਗੇ ਆਪਣੇ ਯਾਰਾਂ ਦੋਸਤਾਂ ਨੂੰ ਕੀ ਕਹਿਣਾ?
ਬਲੱਡ ਡੋਨੇਟ ਕਰਨਾ ਚਾਹੀਦਾ, ਇਹਦੇ ਨਾਲ ਸਾਡੇ ਸਮਾਜ ਦੀ ਭਲਾਈ ਹੁੰਦੀ ਆ ਅਤੇ ਨਾਲੇ ਜਿਹੜੇ ਜ਼ਰੂਰਤਮੰਦ ਹੁੰਦੇ ਆ ਉਹਨਾਂ ਨੂੰ ਖੂਨ ਪ੍ਰੋਵਾਈਡ ਹੋ ਜਾਂਦਾ।
ਅੱਛਾ,
ਬਸ ਜੀ ਇੰਨਾ ਹੀ।
ਇੱਦਾਂ ਹੀ ਅੱਗੇ ਦਿੰਦੇ ਰਹੋਗੇ?
ਹਾਂਜੀ, ਬਿਲਕੁਲ ਜੀ।
ਤੁਸੀਂ ਦੇਖਿਆ ਅਸੀਂ ਸਟੂਡੈਂਟ ਨਾਲ ਗੱਲਬਾਤ ਕੀਤੀ ਗਈ ਹੈ, ਹੋਰ ਵੀ ਸਟੂਡੈਂਟ ਤੁਹਾਨੂੰ ਦਿਖਾ ਦੇਵਾਂ। ਜਲੰਧਰ ਦੇ ਸਿਟੀ ਇੰਸਟੀਚਿਊਟ ਦੇ ਵਿੱਚ ਹਰ ਸਾਲ ਕਿਹੜਾ ਕੈਂਪ ਲਗਾਇਆ ਜਾਂਦਾ ਹੈ ਤੇ ਉਸ ਕੈਂਪ ਦੇ ਵਿੱਚ ਬੱਚਿਆਂ ਵੱਲੋਂ ਵੀ ਕਿਹੜਾ ਉਹ ਬਲੱਡ ਕਿਹੜਾ ਆਪਣਾ ਦਾਨ ਕੀਤਾ ਜਾਂਦਾ। ਹੋਰ ਵੀ ਸਟੂਡੈਂਟ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਜੀ।
ਪਹਿਲੀ ਵਾਰ ਦੇ ਰਹੇ ਹੋ?
ਨਹੀਂ ਸਰ, ਥਰਟੀ ਟਾਈਮ।
ਕਿੱਦਾਂ ਲੱਗ ਰਿਹਾ? ਕੀ ਕਹਿਣਾ ਚਾਹੋਗੇ ਬਾਕੀ ਯੂਥ?
ਬਹੁਤ ਵਧੀਆ ਸਰ।
ਮੈਂ ਤਾਂ ਸਰ ਇਹੀ ਕਹਾਂਗਾ ਕਿ ਜਿੱਦਾਂ ਦਾ ਅੱਜ ਕੱਲ੍ਹ ਪੰਜਾਬ ਦਾ ਮਾਹੌਲ ਹੋ ਚੁੱਕਾ ਨਾ, ਆਪਾਂ ਇੱਕ ਦੂਜੇ ਦਾ ਖੂਨ ਡੋਲ੍ਹਣ ਨਾਲੋਂ ਨਾ ਇੱਕ ਦੂਜੇ ਨੂੰ ਖੂਨ ਦੇ ਕੇ ਉਹਨਾਂ ਦੀ ਜ਼ਿੰਦਗੀ ਬਚਾਈਏ।
ਦੇਖਿਆ ਉਹਨਾਂ ਦਾ ਮੈਸੇਜ ਇੱਕ ਬਹੁਤ ਵਧੀਆ ਹੈ। ਉਹ ਕਹਿੰਦੇ ਨੇ ਕਿਹੜਾ ਪੰਜਾਬ ਦੇ ਵਿੱਚ ਖੂਨ ਡੋਲਣ ਦੀ ਜਗ੍ਹਾ ਲੋਕਾਂ ਨੂੰ ਖੂਨ ਦਾਨ ਕਰਨਾ ਉਹ ਜ਼ਰੂਰੀ ਹੈਗਾ, ਜਿਸ ਦੇ ਵਿੱਚ ਪਹਿਲੀ ਵਾਰ ਕਿੰਨਾ ਬੱਚਿਆਂ ਨੇ ਦਿੱਤਾ, ਉਹਨਾਂ ਵੱਲੋਂ ਵੀ ਇਹੀ ਮੈਸੇਜ ਹੈ, ਅੱਗੇ ਵੀ ਇੱਦਾਂ ਹੀ ਖੂਨ ਕਿਹੜਾ ਉਹ ਦਿੱਤਾ ਜਾਵੇ। ਆਓ ਅਸੀਂ ਤਸਵੀਰਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ। ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਜਲੰਧਰ ਦੇ ਸਿਟੀ ਇੰਸਟੀਚਿਊਟ ਦੇ ਵਿੱਚ ਜੋ ਖੂਨਦਾਨ ਲੱਗੇ ਕੈਂਪ ਲੱਗਿਆ ਗਿਆ। ਸਾਡੇ ਨਾਲ ਇਹ ਸਿਟੀ ਦੇ ਚੇਅਰਮੈਨ ਸਾਹਿਬ। ਸਰ, ਕਿੱਦਾਂ ਲੱਗ ਰਿਹਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਲਾਲਾ ਜੀ ਦੇ ਨਾਮ ਦੇ ਉੱਤੇ ਤੁਹਾਡੇ ਵੱਲੋਂ ਕਿਹੜਾ ਬਲੱਡ ਕੈਂਪ?
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਪੰਜਾਬ ਕੇਸਰੀ ਗਰੁੱਪ ਨੂੰ। ਹਰ ਸਾਲ ਇੰਨੇ ਵੱਡੇ, ਇੰਨੇ ਸਾਰੇ ਬਲੱਡ ਡੋਨੇਸ਼ਨ ਕੈਂਪ ਲੱਗਦੇ ਆ। ਪਿਛਲੇ ਸਾਲ ਸਾਢੇ ਤੇਰ੍ਹਾਂ ਹਜ਼ਾਰ ਯੂਨਿਟ ਇਕੱਠਾ ਹੋਇਆ। ਇਸ ਸਾਲ ਮੈਂ ਉਮੀਦ ਕਰਦਾ ਕਿ ਉਹਦਾ ਰਿਕਾਰਡ ਟੁੱਟੇ। ਸੀਟੀ ਗਰੁੱਪ ਦਾ ਯੋਗਦਾਨ ਸਦਾ ਤੁਹਾਡੇ ਨਾਲ ਆ। ਇੱਥੋਂ ਆਪਾਂ ਤਕਰੀਬਨ ਹੰਡਰਡ ਪਲੱਸ ਯੂਨਿਟਸ ਕਰਾਂਗੇ ਔਰ ਕੱਲ੍ਹ ਸੀਟੀ ਯੂਨੀਵਰਸਿਟੀ ਲੁਧਿਆਣੇ ਵਿੱਚੋਂ ਵੀ ਆਪਾਂ ਡੇਢ ਸੌ ਦੋ ਸੌ ਯੂਨਿਟਸ ਇਕੱਠੇ ਕਰਾਂਗੇ, ਜਿੰਨਾ ਸਾਡਾ ਯੋਗਦਾਨ ਪੈਂਦਾ। ਬਟ ਮੈਂ ਕਹਿਣਾ ਚਾਹੂੰਗਾ ਕਿ ਹਿੰਦੁਸਤਾਨ 'ਚ ਇੱਕ ਮਿਲੀਅਨ ਯੂਨਿਟਸ ਦੀ ਘਾਟ ਆ ਅਤੇ ਜੇ ਤੇਰ੍ਹਾਂ, ਚੌਦਾਂ, ਪੰਦਰਾਂ ਹਜ਼ਾਰ ਪੰਜਾਬ ਕੇਸਰੀ ਗਰੁੱਪ ਕਰ ਸਕਦਾ, ਪਿਛਲੇ ਸਾਲ ਸਾਢੇ ਤੇਰ੍ਹਾਂ ਹਜ਼ਾਰ ਯੂਨਿਟ ਇਕੱਠਾ ਹੋਇਆ, ਇਸ ਸਾਲ ਮੈਂ ਉਮੀਦ ਕਰਦਾ ਕਿ ਉਹਦਾ ਰਿਕਾਰਡ ਟੁੱਟੇ। ਸੀਟੀ ਗਰੁੱਪ ਦਾ ਯੋਗਦਾਨ ਸਦਾ ਤੁਹਾਡੇ ਨਾਲ ਆ। ਇੱਥੋਂ ਆਪਾਂ ਤਕਰੀਬਨ ਹੰਡਰਡ ਪਲੱਸ ਯੂਨਿਟਸ ਕਰਾਂਗੇ ਔਰ ਕੱਲ੍ਹ ਸੀਟੀ ਯੂਨੀਵਰਸਿਟੀ ਲੁਧਿਆਣੇ ਵਿੱਚੋਂ ਵੀ ਆਪਾਂ ਡੇਢ ਸੌ ਦੋ ਸੌ ਯੂਨਿਟਸ ਇਕੱਠੇ ਕਰਾਂਗੇ, ਜਿੰਨਾ ਸਾਡਾ ਯੋਗਦਾਨ ਪੈਂਦਾ। ਬਟ ਮੈਂ ਕਹਿਣਾ ਚਾਹੂੰਗਾ ਕਿ ਹਿੰਦੁਸਤਾਨ 'ਚ ਇੱਕ ਮਿਲੀਅਨ ਯੂਨਿਟਸ ਦੀ ਘਾਟ ਆ ਅਤੇ ਜੇ ਤੇਰ੍ਹਾਂ, ਚੌਦਾਂ, ਪੰਦਰਾਂ ਹਜ਼ਾਰ ਪੰਜਾਬ ਕੇਸਰੀ ਗਰੁੱਪ ਕਰ ਸਕਦਾ ਅਤੇ ਹਿੰਦੁਸਤਾਨ 'ਚ ਬਹੁਤ ਵੱਡੇ ਗਰੁੱਪਸ ਨੇ, ਜੇ ਉਹ ਸੱਠ, ਸੱਤਰ, ਸੌ ਗਰੁੱਪ ਇਕੱਠੇ ਹੋ ਜਾਣ ਤਾਂ ਡੈਫੀਸਿਟ ਹੀ ਖਤਮ ਹੋ ਜਾਏ। ਸੋ ਮੈਂ ਸਲੂਟ ਕਰਦਾ ਪੂਰੇ ਪੰਜਾਬ ਕੇਸਰੀ ਗਰੁੱਪ ਨੂੰ ਇੱਦਾਂ ਦਾ ਲਾਲਾ ਜੀ ਦੇ ਨਾਮ 'ਤੇ ਇੰਨਾ ਵੱਡਾ ਇੱਕ ਕੈਂਪੇਨ ਸ਼ੁਰੂ ਕਰਨ ਵਾਸਤੇ। ਬਹੁਤ ਬਹੁਤ ਮੁਬਾਰਕਾਂ।
ਕੀ ਯੂਥ ਚਾਹੁੰਦੇ ਹੋ? ਬਾਈ ਜੀ ਨੇ ਵੀ ਅੱਜ ਬਲੱਡ ਦਿੱਤਾ, ਉਹ ਇੱਕ ਯੂਥ ਨੂੰ ਮੈਸੇਜ ਹੈ ਹਾਂ ਵੀ ਚੇਅਰਮੈਨ ਸਾਹਿਬ ਆਪ ਬੈੱਡ ਦੇ ਉੱਤੇ ਲੇਟ ਕੇ ਖੂਨ ਦੇਣਗੇ ਤੇ ਬਾਕੀਆਂ ਨੂੰ ਵੀ ਕਿਹੜਾ ਹੌਸਲਾ ਉਹ।
ਦੇਖੋ ਜੀ, ਜਿਵੇਂ ਕਿ ਦੱਸਿਆ ਗਿਆ ਕਿ ਜੇ ਬਲੱਡ ਦਿੰਦੇ ਹੋ, ਇੱਕ ਤਾਂ ਅਠਾਰਾਂ ਸਾਲ ਤੋਂ ਬਾਅਦ ਤੁਸੀਂ ਸਾਲ 'ਚ ਆਰਾਮ ਨਾਲ ਤਿੰਨ ਚਾਰ ਵਾਰੀ ਬਲੱਡ ਦੇ ਸਕਦੇ ਹੋ। ਮੈਂ ਦੋ ਵਾਰੀ ਵੀ ਕਹਾਂ, ਫਰੈਸ਼ ਬਲੱਡ ਬਣਦਾ ਆ, ਰਾਈਟ, ਫਰੈਸ਼ਨੈਸ ਫੀਲ ਆਉਂਦੀ ਹੈ ਔਰ ਜੋ ਇੱਕ ਫੀਲਿੰਗ ਆਉਂਦੀ ਹੈ ਡੋਨੇਟ ਕਰਕੇ ਬਲੱਡ, ਉਹ ਮੇਰੇ ਹਿਸਾਬ ਨਾਲ ਉਹਦੇ ਵਰਗੀ ਕੋਈ ਫੀਲਿੰਗ ਨਹੀਂ। ਸਭ ਤੋਂ ਵੱਡਾ ਦਾਨ ਖੂਨਦਾਨ ਮੰਨਿਆ ਜਾਂਦਾ ਹੈ। ਔਰ ਮੈਂ ਰਿਕੁਐਸਟ ਕਰੂੰਗਾ ਸਾਰੇ ਬੱਚਿਆਂ ਨੂੰ, ਜਿਹੜੇ ਵੀ ਐਲੀਜੀਬਲ ਬੱਚੇ ਆ, ਜਿਨ੍ਹਾਂ ਨੂੰ ਹੰਡਰਡ ਡੇਜ਼ ਪਲੱਸ ਹੋ ਗਏ ਬਲੱਡ ਡੋਨੇਟ ਦਿੱਤੇ, ਉਹ ਦੁਬਾਰਾ ਬਲੱਡ ਦੇਣ। ਔਰ ਇੱਕ ਸਰਟੀਫਿਕੇਟ ਜਿਹੜਾ medal is just a thing, ਜੋ ਇੱਕ ਅੰਦਰੋਂ ਇੱਕ ਫੀਲਿੰਗ ਆਉਂਦੀ ਪ੍ਰਾਪਤੀ, ਅੱਜ ਮੈਂ ਕੁਛ ਕੀਤਾ ਔਰ ਇੱਕ ਯੂਨਿਟ ਪੰਜ ਲਾਈਫਸ ਬਚਾ ਰਿਹਾ, ਇਸ ਤੋਂ ਵੱਡੀ ਗੱਲ ਹੋ ਹੀ ਨਹੀਂ ਸਕਦੀ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਯੂਥ ਨੂੰ ਕਿ ਬਲੱਡ ਦੇ।
ਅੱਜ ਮੈਂ ਦੇਖ ਰਿਹਾ ਯੂਥ ਕਿਹੜਾ ਉਹ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਵਿੱਚ ਪਹਿਲੀ ਵਾਰ ਕਿਹੜੇ ਦਿਨ ਸਭ ਤੋਂ ਜ਼ਿਆਦਾ ਕੁੜੀਆਂ ਨੇ ਕਿਹੜਾ ਭਾਵ ਕਿਹੜਾ ਇਸ ਕੈਂਪ ਦੇ ਵਿੱਚ ਲਿੱਤਾ, ਉਹ ਸਭ ਤੋਂ ਅੱਗੇ ਹੋ ਕੇ ਕਿਹੜਾ ਉਹਨਾਂ ਨੇ ਖੂਨਦਾਨ ਕਿਹੜਾ?
ਅੱਜ ਮੈਂ ਦੇਖਿਆ ਜੀ ਸੀਟੀ ਗਰੁੱਪ 'ਚ ਜਿਵੇਂ ਕਿ ਸਟੂਡੈਂਟਸ ਬਹੁਤ ਬਹੁਤ ਦੂਰੋਂ ਪੜ੍ਹਦੇ ਆ, ਕੇਰਲਾ ਤੋਂ, ਜੰਮੂ ਤੋਂ, ਔਰ ਉਹ ਬਲੱਡ ਦੇ ਰਹੇ ਨੇ, ਗਰਲਸ ਬਲੱਡ ਦੇ ਰਹੀਆਂ ਨੇ। ਸੋ ਬਹੁਤ ਵੱਡੀ ਗੱਲ ਹੈ ਜੀ, ਫਸਟ ਟਾਈਮ ਬੱਚੀਆਂ ਜਿਹੜੀ ਇੰਨੀ ਦੂਰੋਂ ਆ ਕੇ, ਜਿਹੜੀਆਂ ਕਿ ਸਾਨੂੰ ਸੀਗਾ ਕਿ ਡਰਦੀਆਂ ਹੋਣਗੀਆਂ ਘਰ ਦੀਆਂ, ਉਹ ਬਲੱਡ ਦੇ ਰਹੀਆਂ ਨੇ। ਕਿੰਨਾ ਹੌਸਲਾ ਆ। They are fierce, so I am so happy, so glad and hats off to them. ਔਰ ਉਹਨਾਂ ਦੀ ਫੈਮਲੀਜ਼ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਨੂੰ ਇੱਦਾਂ ਦੇ ਸ਼ੇਰਨੀ ਬੱਚੀਆਂ ਪੈਦਾ ਕੀਤੀਆਂ ਔਰ ਉਹਨਾਂ ਨੇ ਬਲੱਡ ਦਿੱਤਾ ਹੈ। ਬਹੁਤ ਬਹੁਤ thank you.
Sir, ਤੁਸੀਂ ਵੀ ਅੱਜ ਬਲੱਡ ਦਿੱਤਾ ਹੈਗਾ, ਬੱਚਾ ਯੂਥ ਨੂੰ ਇੱਕ ਮੈਸੇਜ ਕਿਹੜਾ ਗਿਆ? ਹਾਂ ਵੀ ਕੈਂਪ ਤੇ ਜ਼ਰੂਰ ਸਿਟੀ ਦੇ ਵਿੱਚ ਲੱਗਿਆ ਤੇ ਮਾਲਕਾਂ ਵੱਲੋਂ ਵੀ ਕਿਹੜਾ ਉੱਤੇ ਕਿ ਆਪ ਦਾਨ ਕਿਹੜਾ ਬਲੱਡ ਦੇ ਵਿੱਚ?
ਸਰ, ਇੱਕ ਤਾਂ ਮੈਂ ਬਹੁਤ ਖੁਸ਼ਕਿਸਮਤ ਹੈ ਵੀ ਕੋਈ ਵਧੀਆ ਮੌਕੇ 'ਤੇ ਲਾਲਾ ਜੀ ਨੂੰ ਸ਼ਰਧਾਂਜਲੀ ਦਿੰਦਿਆਂ ਅਸੀਂ ਅੱਜ ਇਹ ਮੁਹਿੰਮ ਕੀਤੀ ਹੈ। ਅਤੇ ਮੈਂ ਤਾਂ ਸੋਚ ਰਿਹਾ ਸੀਗਾ ਜਦੋਂ ਮੈਂ ਬਲੱਡ ਡੋਨੇਟ ਕਰ ਰਿਹਾ ਸੀਗਾ ਕਿ ਸਾਰੇ ਪੰਜਾਬ ਦੇ ਬਲੱਡ ਬੈਂਕ ਸੋਚਦੇ ਹੋਣੇ ਵੀ ਕਦੋਂ ਜਲਦੀ ਤੋਂ ਜਲਦੀ ਇਹ ਮੁਹਿੰਮ ਚੱਲੇ ਅਤੇ ਸਾਡੇ ਜਿਹੜੇ ਖਾਲੀ ਬਲੱਡ ਬੈਂਕਸ ਹੋਏ ਉਹ ਜਲਦੀ ਤੋਂ ਜਲਦੀ ਭਰਨ। ਸੋ ਮੈਂ ਤਾਂ ਸਾਰੇ ਆਵਾਮ ਨੂੰ, ਯੰਗਸਟਰਸ ਨੂੰ, ਯੂਥ ਨੂੰ ਇਹ ਇੱਕ ਸੱਦਾ ਦੇਣਾ ਚਾਹੁੰਦਾ ਹਾਂ ਕਿ ਬਹੁਤ ਵਧੀਆ ਚੀਜ਼ ਹੈ, ਬੜਾ ਪੋਜ਼ੀਟਿਵ ਫੀਲ ਕਰਦਾ ਬੰਦਾ। ਸਿਰਫ ਅੱਧੇ ਘੰਟੇ ਕੋਈ ਪੰਦਰਾਂ ਮਿੰਟ ਦੀ ਕੋਈ ਲੋ ਫੀਲਿੰਗ ਆਉਂਦੀ, ਉਸ ਤੋਂ ਬਾਅਦ ਬਲੱਡ ਫਰੈਸ਼ ਬਣਦਾ ਐਂਡ ਕੋਈ ਹਾਰਮ ਹੈ ਹੀ ਨਹੀਂ ਜੀ। ਅੱਜ ਕੱਲ੍ਹ ਤਾਂ ਮੈਂ ਬੜਾ ਦੇਖਿਆ ਕਿ ਲੜਕੀਆਂ ਤੋਂ ਜ਼ਿਆਦਾ ਲੜਕੇ ਡਰਦੇ ਆ ਸੂਈ ਤੋਂ। ਟੈਟੂ ਬਣਵਾ ਸਕਦੇ ਹੋ ਤੁਸੀਂ ਅਤੇ ਇੱਕ ਨੀਡਲ ਪੰਜ ਮਿੰਟ ਵਾਸਤੇ ਕਿਉਂ ਨਹੀਂ ਤੁਹਾਨੂੰ ਕੀ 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 ਕੱਢ ਲੇਗੀ ਤੁਹਾਡੇ 'ਚੋਂ?
ਜ਼ਰੂਰ ਸਿਟੀ ਦੇ ਵਿੱਚ ਲੱਗਿਆ ਤੇ ਮਾਲਕਾਂ ਵੱਲੋਂ ਵੀ ਕਿਹੜਾ ਉੱਤੇ ਕਿ ਆਪ ਦਾਨ ਕਿਹੜਾ ਬਲੱਡ ਦੇ ਵਿੱਚ?
ਸਰ, ਇੱਕ ਤਾਂ ਮੈਂ ਬਹੁਤ ਖੁਸ਼ਕਿਸਮਤ ਹੈ ਵੀ ਕੋਈ ਵਧੀਆ ਮੌਕੇ 'ਤੇ ਲਾਲਾ ਜੀ ਨੂੰ ਸ਼ਰਧਾਂਜਲੀ ਦਿੰਦਿਆਂ ਅਸੀਂ ਅੱਜ ਇਹ ਮੁਹਿੰਮ ਕੀਤੀ ਹੈ। ਅਤੇ ਮੈਂ ਤਾਂ ਸੋਚ ਰਿਹਾ ਸੀਗਾ ਜਦੋਂ ਮੈਂ ਬਲੱਡ ਡੋਨੇਟ ਕਰ ਰਿਹਾ ਸੀਗਾ ਕਿ ਸਾਰੇ ਪੰਜਾਬ ਦੇ ਬਲੱਡ ਬੈਂਕ ਸੋਚਦੇ ਹੋਣੇ ਵੀ ਕਦੋਂ ਜਲਦੀ ਤੋਂ ਜਲਦੀ ਇਹ ਮੁਹਿੰਮ ਚੱਲੇ ਅਤੇ ਸਾਡੇ ਜਿਹੜੇ ਖਾਲੀ ਬਲੱਡ ਬੈਂਕਸ ਹੋਏ ਉਹ ਜਲਦੀ ਤੋਂ ਜਲਦੀ ਭਰਨ। ਸੋ ਮੈਂ ਤਾਂ ਸਾਰੇ ਆਵਾਮ ਨੂੰ, ਯੰਗਸਟਰਸ ਨੂੰ, ਯੂਥ ਨੂੰ ਇਹ ਇੱਕ ਸੱਦਾ ਦੇਣਾ ਚਾਹੁੰਦਾ ਹਾਂ ਕਿ ਬਹੁਤ ਵਧੀਆ ਚੀਜ਼ ਹੈ, ਬੜਾ ਪੋਜ਼ੀਟਿਵ ਫੀਲ ਕਰਦਾ ਬੰਦਾ। ਸਿਰਫ ਅੱਧੇ ਘੰਟੇ ਕੋਈ ਪੰਦਰਾਂ ਮਿੰਟ ਦੀ ਕੋਈ ਲੋ ਫੀਲਿੰਗ ਆਉਂਦੀ, ਉਸ ਤੋਂ ਬਾਅਦ ਬਲੱਡ ਫਰੈਸ਼ ਬਣਦਾ ਐਂਡ ਕੋਈ ਹਾਰਮ ਹੈ ਹੀ ਨਹੀਂ ਜੀ। ਅੱਜ ਕੱਲ੍ਹ ਤਾਂ ਮੈਂ ਬੜਾ ਦੇਖਿਆ ਕਿ ਲੜਕੀਆਂ ਤੋਂ ਜ਼ਿਆਦਾ ਲੜਕੇ ਡਰਦੇ ਆ ਸੂਈ ਤੋਂ। ਟੈਟੂ ਬਣਵਾ ਸਕਦੇ ਹੋ ਤੁਸੀਂ ਅਤੇ ਇੱਕ ਨੀਡਲ ਪੰਜ ਮਿੰਟ ਵਾਸਤੇ ਕਿਉਂ ਨਹੀਂ ਤੁਹਾਨੂੰ ਕੀ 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 ਕੱਢ ਲੇਗੀ ਤੁਹਾਡੇ 'ਚੋਂ?
ਸਭ ਤੋਂ ਜ਼ਿਆਦਾ ਮੈਂ ਦੇਖਿਆ ਲੜਕੀਆਂ ਨੇ ਸਭ ਤੋਂ ਜ਼ਿਆਦਾ ਭਾਗ ਕਿਹੜਾ ਉਸ ਦੇ ਵਿੱਚ।
ਸਰ, ਅੱਜ ਕੱਲ੍ਹ ਲੜਕੀਆਂ ਲੜਕਿਆਂ ਤੋਂ ਬਹੁਤ ਅੱਗੇ ਹੈ ਇਨ ਟਰਮਸ ਆਫ ਬੋਲਡਨੈਸ। ਸੋ ਬਹੁਤ ਖੁਸ਼ੀ ਹੁੰਦੀ ਦੇਖ ਕੇ ਜੀ ਕਿ ਯੂਥ ਭਾਵੇਂ ਜੇ ਜਿੰਨੀ ਮਰਜ਼ੀ ਆਪਾਂ ਬੁਰਾਈ ਕਰ ਲਈ ਜਾਂ ਨਿਊਜ਼ਪੇਪਰਸ ਦੇਖ ਲਈ, ਯੂਥ ਕਿੱਧਰ ਨੂੰ ਚੱਲਿਆ ਹੈ, ਬਟ ਜਦੋਂ ਇੱਦਾਂ ਦਾ ਯੂਥ ਵੀ ਹੈ ਜੋ ਬੜੇ ਲਾਰਜ ਨੰਬਰਸ ਹੈ, ਜੋ ਇੱਦਾਂ ਦੀਆਂ ਚੀਜ਼ਾਂ ਕਰਦੇ ਆ, ਬਲੱਡ ਡੋਨੇਸ਼ਨ ਤੋਂ ਲੈ ਕੇ ਹੋਰ ਬਹੁਤ ਸੋਸ਼ਲ ਐਕਟੀਵਿਟੀਜ਼ ਕਰਦੇ, ਤੇ ਬੜੀ ਖੁਸ਼ੀ ਹੁੰਦੀ ਦੇਖ ਕੇ ਸਰ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜੋ ਐਮ ਡੀ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਜੋ ਹੈ ਬਲੱਡ ਨੂੰ ਜੋ ਹੈ ਕਿਹੜਾ ਇੱਕ ਯੂਨਿਟ ਦੇ ਨਾਲ ਉਹ ਪੰਜ ਲੋਕਾਂ ਦੇ ਕਿਹੜੇ ਯੂਨਿਟ ਦੇ ਕੰਮ ਆਉਂਦਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਸਿਟੀ ਇੰਸਟੀਚਿਊਟ ਤੇ ਲਾਲਾ ਜੀ ਦੀ ਯਾਦ ਦੇ ਵਿੱਚ ਜੋ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਲਗਾਇਆ ਗਿਆ। ਕੈਮਰਾਮੈਨ ਠਾਕੁਰ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।